ਮੈਂ ਸਭ ਤੋਂ ਪਹਿਲਾਂ ਜੈ ਗੋ ਮਾਤਾ ਦੀ ਜੈ ਪੀਰਾਂ ਦੀ ਜੈ ਸਲਾਸਾ ਸਰਕਾਰ ਅੱਜ ਤਿੰਨ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਆ ਇਹ ਸਾਰੇ ਸਦੂਲਗੜ ਦੇ ਸਹਿਯੋਗ ਅਤੇ ਜੋ ਵੀ ਮੇਰੀ ਗੱਡੀ ਨਾਲ ਸੰਗਤ ਜੁੜੀ ਹੈ ਉਹਨਾਂ ਦੇ ਸਹਿਯੋਗ ਨਾਲ ਵਿਆਹ ਕੀਤੇ ਜਾ ਰਹੇ ਨੇ ਠੀਕ ਹੈ ਕੀ ਕੋਈ ਸਮਾਨ ਵਗੈਰਾ ਦਿੱਤਾ ਜੀ ਜਿਸ ਤਰ੍ਹਾਂ ਕੀ ਬੈੱਡ ਪੇਟੀ ਅਲਮਾਰੀ ਕੁਰਸੀਆਂ ਮੇਜ਼ ਦਰਿਆ ਖੇਸ ਬਿਸਤਰ ਪਜੇਬਾਂ ਕੜੀਆਂ ਜੋ ਵੀ ਮਤਲਬ ਘਰ ਦਾ ਘਰੇਲੂ ਸਮਾਨ ਹੁੰਦਾ ਹੈ तकरीबन 90% ਦਿੱਤਾ ਹੈ ਜੀ ਆਪਣੇ ਹਿਸੇ ਦੇ ਮੁਤਾਬਕ ਜੀ ਔਰ ਖਾਨ ਪੀਂਦਾ ਵੀ ਬੜੀਆ ਪ੍ਰੋਗਰਾਮ ਕੀਤਾ ਗਿਆ ਜਿਸ ਤਰ੍ਹਾਂ ਸਟਾਲਾ ਲਗਾਏ ਗਏ ਮਠਿਆਈ ਹੈ ਰੋਟੀ ਦੇਗਾ ਜੀ ਠੰਡੇ ਦੇਗਾ ਜੀ ਜੋ ਸਾਰਾ ਕੀਤਾ ਗਿਆ ਜੀ ਮੈਂ ਇਹ ਚੀਜ਼ ਨਹੀਂ ਕਹਿਣਾ ਚਾਹੁੰਦਾ ਮੇਰੇ ਨਾਲ ਸਾਰੇ ਸਰਦੂਲਗੜ੍ਹ ਦਾ ਸਹਿਯੋਗ ਹੈ ਜੀ ਸਾਰੀ ਸੰਸਥਾ ਦਾ ਸਾਰੇ ਸਰਦੂਲਗੜ੍ਹ ਦਾ ਸਹਿਯੋਗ ਹੈ ਜੀ ਕੋਈ ਐਡਾ ਵੱਡਾ ਪ੍ਰੋਗਰਾਮ ਦੇਖੋ ਕੋਈ ਇਕੱਲਾ ਦਾ ਕਰ ਨਹੀਂ ਸਕਦਾ ਸਾਰੇ ਸੰਸਥਾ ਦਾ ਸਹਿਯੋਗ ਹੈ ਜੀ ਕਿੰਨੀਆਂ ਕਿੰਨੀਆਂ ਦਾ ਵਿਆਹ ਕਿਤੇ ਕਿਹੜੀ ਜਗ੍ਹਾ ਤੋਂ ਹੋਇਆ ਇਹ ਤਿੰਨ ਕੁੜੀਆਂ ਦਾ ਵਿਆਹ ਕੀਤਾ ਜਾ ਰਿਹਾ ਜੀ ਇੱਕ ਤਾਂ ਸਰਦੂਲਗੜ੍ਹ ਤੋਂ ਇੱਕ ਨਾਰਾਂ ਤੋਂ ਜੀ ਇੱਕ ਜੋਧਪੁਰ ਭਾਕਰ ਤੋਂ ਮੋੜ ਮੰਡੀ ਕੋਲੋਂ ਜੀ ਜਿਨ੍ਹਾਂ ਦੇ ਪੁੱਤ ਦਾ ਜੀ ਅਬ ਇਹ ਜਿਹੜਾ ਕਰ ਰਹੇ ਪ੍ਰੋਗਰਾਮ ਜੀ ਇਸ ਤਰ੍ਹਾਂ ਸੀ ਮੇਰਾ ਤਾਂ ਹਰ ਸਾਲ 19 6 ਦਾ ਦਿਵਾਨ ਹੁੰਦਾ ਜੀ ਜਿਸ ਤਰ੍ਹਾਂ ਅਸੀਂ ਪਿਛਲੇ ਵਾਰ ਕਨਵਰ ਗਰੇਵਾਲ ਬੁਲਾਇਆ ਸੀ ਨਾਮੀ ਕਲਾਕਾਰਾਂ ਤੇ ਜੋ ਪੈਸਾ ਲਾ ਰਹੇ ਸੀ ਇਸ ਵਾਰ ਮੈਂ ਸੋਚਿਆ ਕਿਉਂ ਨਾ ਉਹਨਾਂ ਨੂੰ ਪੈਸੇ ਦੇਣ ਦੀ ਬਜਾਏ ਕਿਸੇ ਗਰੀਬ ਕੰਨੇ ਦਾ ਵਿਆਹ ਕੀਤਾ ਜਾਵੇ ਤੇ ਅੱਗੇ ਤੋਂ ਵੀ ਵੱਧ ਚੜ ਕੇ ਸਹਿਯੋਗ ਦਿਓ ਮੈਂ ਜੀ ਬਸ ਅਜੇ ਤੋਂ ਮੈਂ ਮਨ ਦੇ ਵਿੱਚ ਹੀ ਸੋਚ ਲਿਆ ਹੈ ਵੀ ਇਸ ਤੋਂ ਬਾਅਦ ਆਪਾਂ ਹਰ ਸਾਲ ਕੁੜੀਆਂ ਦੇ ਵਿਆਹ 22 6 ਨੂੰ ਫਿਕਸ ਕਰੇ ਹੀ ਕਰਨੇ ਜੀ ਪੰਜੋਂ 7ੋਂ 8 ਜੋ ਪਰਮਾਤਮਾ ਦੀ ਮਰਜ਼ੀ ਹੈ ਜਿੰਨੇ ਵੀ ਕਰਾ ਸਕਦੇ ਹੋ ਪਹਿਲਾਂ ਤੇ ਸੀ ਸਾਰੇ ਨਗਰ ਵਾਸੀਆਂ ਨੂੰ ਸੱਸ਼ੀਆ ਕਾਲ ਤੇ ਸਾਡੇ ਸ਼ਹਿਰ ਦੇ ਜੋ ਵੀ ਸੰਜੋਗਵਾਨ ਸੀਗੇ ਇਨਸਾਨ ਸਾਡੇ ਸੋਜੋਗਾ ਵੈਸੇ ਮੇਰੇ ਬਾਬਾ ਜੀ ਹੈਗੇ ਆ ਜਿਨ੍ਹਾਂ ਦੇ ਮੁੱਦੇ ਦੇ ਕਾਇਮ ਰੱਖਦੇ ਹੋਇਆ ਜਿਨ੍ਹਾਂ ਨੇ ਇਹ ਮਿਸ਼ਨ ਚਲਾਇਆਗਾ ਬੜਾ ਧਰ ਨੂੰ ਸਕੂਨ ਮਿਲਿਆ ਕਿਉਂਕਿ ਦੋ ਦੋ ਪੈਸੇ ਸਹਾਈ ਰੱਖਦੇ ਹੋਇਆ ਕੋਈ ਵੀ ਇਨਸਾਨ ਆਪਣੀ ਕਿਨਿਕ ਕਮਾਈ ਦੇ ਵਿੱਚ ਦਾਨ ਕਰਦਾ ਉਹ ਚੰਗੇ ਥਾਂ ਲੱਗ ਜਿੱਥੋਂ ਸਭ ਤੋਂ ਵਧੀਆ ਗੱਲ ਹੁੰਦੀ ਹੈ ਕਿ ਬਹੁਤੀਆਂ ਗੱਲਾਂ ਤਾਂ ਕਹਿ ਨਹੀਂ ਸਕਦੀ ਪਰ ਦਿਲ ਨੂੰ ਬੜਾ ਸਕੂਨ ਹੈ ਕਿ ਸਾਨੂੰ ਵੀ ਇਹ ਮੌਕਾ ਮਿਲਿਆ ਵੀ ਅਸੀਂ ਐਸੇ ਕੰਮ ਦੇ ਭਾਗੀਦਾਰਾਂ ਜਾਂ ਹਿੱਸੇਦਾਰਾਂ ਦਿਲ ਨੂੰ ਵੀ ਸਕੂਨ ਹੈ ਇਹ ਅਜੇ ਬੜਾ ਘਰਪੈ ਮਹਿਸੂਸਦਾ ਵੀ ਸ਼ਹਿਰ ਦੇ ਵਿੱਚ ਸਾਨੂੰ ਲੋਕ ਪਿਆਰ ਵੀ ਕਰ ਰਹੇ ਨੇ। ਕੋਈ ਆਪਣੇ ਬਾਬਾ ਪੂਜਨ ਜੀ ਤੇ ਤੇ ਲੁੜੀ ਦੇ ਲੜਕੇ ਵਿਆਹ ਕਰ ਰਹੇ ਜੀ। ਦੋ ਮਤਲਕਰ ਦਾ ਸਮਾਨ ਹੈ ਉਹ ਦੇ ਰਿਹਾ ਜੀ। ਬੱਸ ਹੀ ਲੋਕਾਂ ਨੂੰ ਕੀ ਮੈਸੇਜ ਹੈ? ਲੋਕਾਂ ਦਾ ਜੀ ਬਹੁਤ ਬਹੁਤ ਪ੍ਰਸ਼ੰਸਾ ਕਰੋ ਜੀ। ਕੁਮਾਰੀਆਂ ਦਾ ਬਚੋ ਜੀ। ਸਭ ਤੋਂ ਪਹਿਲਾਂ ਇਸ ਸੱਸਰੀ ਘਰ ਸਾਹਿਬ ਨੂੰ ਜਿਹੜੇ ਤਿੰਨ ਵਿਆਹ ਕਰਾਏ ਜੀ ਬਾਬਾ ਪੂਜਨ ਜੀ ਦਿਹਾਣਾ ਹੋ ਰਿਹਾ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਪ੍ਰੋਗਰਾਮ ਇਹ। ਹਰ ਵਾਰੀ ਸੰਯੋਗ ਹੁੰਦਾ ਸਾਰੇ ਸਦੂਲਗੜ ਦਾ ਇਸ ਵਾਰੀ ਸੰਯੋਗ ਬਹੁਤ ਹੈ ਸਦੂਲਗੜ ਦਾ ਬਾਬਾ ਬੋਸਨ ਜੀ ਨੂੰ ਅਰਬੋਧ ਕਰਨਿਆ ਜੀ ਬਹੁਤ ਧੰਨਵਾਦ ਦੱਸਣਾ ਉਹ ਬਹੁਤ ਵਧੀਆ ਧੰਨਵਾਦ ਜੀ